ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Kiratpur sahib Khabarsar। ਤਸਵੀਰਾਂ ਨੰਗਲ ਦੀਆਂ ਨੇ, ਜਿੱਥੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਸਾਡਾ ਐੱਮਐਲਏ ਸਾਡੇ ਵਿੱਚ ਪ੍ਰੋਗਰਾਮ ਤਹਿਤ ਅੱਜ ਨੰਗਲ ਦੇ ਸੇਵਾ ਸਦਨ ਵਿਖੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ ਅਤੇ ਕੁਝ ਸਮੱਸਿਆਵਾਂ ਦਾ ਮੌਕੇ ਤੇ ਨਿਪਟਾਰਾ ਵੀ ਕੀਤਾ ਗਿਆ ਅਤੇ ਰਹਿੰਦੀਆਂ ਸਮੱਸਿਆਵਾਂ ਦਾ ਹੱਲ ਕਰਨ ਲਈ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨੂੰ ਹਦਾਇਤ ਕਰਕੇ ਹੁਕਮ ਜਾਰੀ ਕੀਤੇ ਗਏ। ਇਸ ਮੌਕੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਜੋ ਇਹ ਹਰ ਹਫ਼ਤੇ ਪ੍ਰੋਗਰਾਮ ਕੀਤਾ ਜਾਂਦਾ ਹੈ, ਇਹ ਪ੍ਰੋਗਰਾਮ ਸਾਡੇ ਪੂਰੇ ਸੂਬੇ ਦੇ ਵਿੱਚ ਪ੍ਰਫੁੱਲਤ ਹੁੰਦਾ ਜਾ ਰਿਹਾ ਹੈ, ਕਿਉਂਕਿ ਜਿਸ ਤਰੀਕੇ ਨਾਲ ਹਰ ਹਫ਼ਤੇ ਉਹਨਾਂ ਵੱਲੋਂ ਆਪਣੇ ਲੋਕਾਂ ਦੇ ਵਿੱਚ ਬੈਠ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਂਦੀਆਂ ਹਨ ਅਤੇ ਲੋਕ ਆ ਕੇ ਆਪਣੇ ਦੁੱਖ ਉਹਨਾਂ ਨੂੰ ਦੱਸਦੇ ਹਨ, ਉਹਨਾਂ ਦਾ ਹੱਲ ਕੀਤਾ ਜਾਂਦਾ ਹੈ ਅਤੇ ਅਗਰ ਕਿਸੇ ਦੀ ਕੋਈ ਸਮੱਸਿਆ ਰਹਿੰਦੀ ਹੈ ਤਾਂ ਉਸ ਨੂੰ ਹੱਲ ਕਰਨ ਲਈ ਅਧਿਕਾਰੀਆਂ ਨੂੰ ਵੀ ਹਦਾਇਤ ਕੀਤੀ ਜਾਂਦੀ ਹੈ। ਉਹਨਾਂ ਕਿਹਾ ਕਿ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਉਹ ਆਪਣੇ ਲੋਕਾਂ ਨਾਲ ਵੱਧ ਤੋਂ ਵੱਧ ਗੱਲਬਾਤ ਕਰਨ ਤਾਂ ਜੋ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕੀਤਾ ਜਾ ਸਕੇ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਮੌਕੇ ਦੀਆਂ ਤਸਵੀਰਾਂ ਜੋ ਕਿ ਸੇਵਾ ਸਦਨ ਨੰਗਲ ਤੋਂ ਸਾਹਮਣੇ ਆਈਆਂ ਹਨ ਅਤੇ ਇਸ ਦੌਰਾਨ ਕੀ ਕੁਝ ਕਿਹਾ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸ਼ਹੀਦ ਭਗਤ ਸਿੰਘ ਜੀ ਦੇ 118ਵੇਂ ਜਨਮ ਵਰ੍ਹੇਗੰਢ ਦੀਆਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਅੱਜ ਦੇ ਪਾਵਨ ਪਵਿੱਤਰ ਦਿਨ ਦੇ ਉੱਤੇ ਸਾਡੀ ਸਾਰੇ ਸਾਥੀਆਂ ਵੱਲੋਂ ਤੇ ਸਾਡੀ ਜਿਹੜੀ ਯੂਥ ਕਲੱਬ ਦੀ ਟੀਮ ਹੈ, ਸਾਡੇ ਜਿਹੜੇ ਯੂਥ ਵਿੰਗ ਹੈ ਆਮ ਆਦਮੀ ਪਾਰਟੀ ਦਾ, ਉਹਦੇ ਵੱਲੋਂ ਸੇਵਾ ਸਦਨ ਦੇ ਵਿੱਚ ਹੀ ਜਿਹੜਾ ਹੈ ਬਲੱਡ ਡੋਨੇਸ਼ਨ ਕੈਂਪ ਲਾਇਆ ਜਾ ਰਿਹਾ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਤੇ ਇਲਾਕਾ ਵਾਸੀਆਂ ਨੂੰ ਅਪੀਲ ਕਰਦਾ, ਵੱਧ ਤੋਂ ਵੱਧ ਆ ਕੇ ਅੱਜ ਦੇ ਇਸ ਪਵਿੱਤਰ ਦਿਨ ਦੇ ਉੱਤੇ ਆਪਾਂ ਜਿਨ੍ਹਾਂ ਕਰਕੇ ਅਸੀਂ ਅੱਜ ਆਜ਼ਾਦ ਮੁਲਕ ਦੇ ਵਿੱਚ ਸਾਹ ਲੈ ਰਹੇ ਹਾਂ, ਉਹਨਾਂ ਦੀ ਯਾਦ ਨੂੰ ਸਮਰਪਿਤ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਆਪਣਾ ਯੋਗਦਾਨ ਪਾਈਏ। ਤੇ ਨਾਲ ਹੀ ਹਰ ਹਫਤੇ ਦੇ ਵਾਂਗ ਜਿਹੜਾ ਸਾਡਾ ਇਹ ਪ੍ਰੋਗਰਾਮ ਹੈ, ਸਾਡਾ ਐੱਮਐਲਏ ਸਾਡੇ ਵਿੱਚ, ਉਹ ਕੰਸਿਸਟੈਂਸੀ ਦੇ ਕਾਰਨ ਉਹਦੀ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਸਫਲਤਾ। ਮੈਂ ਵਿਧਾਨ ਸਭਾ ਦੇ ਵਿੱਚ ਵੀ ਬਾਕੀ ਵਿਧਾਇਕ ਵੀ ਮੈਨੂੰ ਜਿਹੜੀ ਇਸ ਗੱਲ ਦੀ ਪੁੱਛਦੇ ਆ ਕਿ ਤੁਸੀਂ ਕਿਵੇਂ ਕਰਦੇ ਹੋ, ਕਿਵੇਂ ਹੈ। ਇਹਦਾ ਮਤਲਬ ਕਿ ਇਹ ਪ੍ਰੋਗਰਾਮ ਸਿਰਫ ਨੰਗਲ ਅਨੰਦਪੁਰ ਸਾਹਿਬ ਤੱਕ ਨਹੀਂ, ਪੂਰੇ ਪੰਜਾਬ ਤੱਕ ਇਹ ਜਿਹੜਾ ਪਪੂਲਰ ਹੈ ਤੇ ਵੱਖ-ਵੱਖ ਲੋਕ ਆਉਂਦੇ ਆ। ਹਰ ਕੋਸ਼ਿਸ਼ ਕਰਦੇ ਆ, ਹਰ ਸੰਭਵ ਕੋਸ਼ਿਸ਼ ਕਰਦੇ ਆ ਕਿ ਸਭ ਦਾ ਕੰਮ ਹੋ ਸਕੇ। ਇਸੇ ਵਿਸ਼ਵਾਸ ਸਦਕਾ ਜਿਹੜਾ ਕੰਮ ਚੱਲ ਰਿਹਾ। ਇੱਕ ਜ਼ਰੂਰੀ ਅਪਡੇਟ ਆਪ ਜੀ ਨੂੰ ਇਹ ਦੇਣੀ ਹੈ ਕਿ 2 ਅਕਤੂਬਰ ਨੂੰ ਦੁਸ਼ਹਿਰੇ ਵਾਲੇ ਦਿਨ ਤੇ ਗਾਂਧੀ ਜਯੰਤੀ ਵਾਲੇ ਦਿਨ ਸਾਡੇ ਇਲਾਕੇ ਦੀ ਇੱਕ ਵੱਡੀ ਮੰਗ ਸੀ ਤਿੰਨ ਪੁਲਾਂ ਦੀ। ਉਹ ਤਿੰਨ ਬ੍ਰਿਜ ਜਿਹੜੇ ਆ, ਉਹਨਾਂ ਦੇ ਕੰਮਾਂ ਦੀ ਸ਼ੁਰੂਆਤ ਹੋ ਗਈ, ਟੈਂਡਰ ਹੋ ਚੁੱਕੇ ਆ, ਕੰਪਨੀਆਂ ਆ ਚੁੱਕੀਆਂ ਤੇ ਨਾਲ ਹੀ ਜਿਹੜਾ ਚੌਥਾ ਪੁਲ ਜਿਹੜਾ ਐਲਗਰਾਂ ਵਾਲਾ ਬ੍ਰਿਜ ਹੈ, ਉਸ ਦਾ ਵੀ ਜਿਹੜਾ ਰਿਪੇਅਰ ਦਾ ਕੰਮ ਹੈ ਤਾਂ ਕਿ ਅਗਲੇ 4-5 ਮਹੀਨੇ 'ਚ ਉਹ ਵੀ ਐਨ ਜਿਹੜਾ ਹੈ ਠੀਕ ਹੋ ਜਾਵੇ ਤੇ ਦੁਬਾਰਾ ਚੱਲਦਾ ਹੋ ਜਾਵੇ। ਆਰਜੀ ਰਸਤਾ ਅਸੀਂ ਇੱਕ ਦੋ ਦਿਨਾਂ 'ਚ ਅਗਲੇ ਦਿਨ ਬਣਾ ਦੇਵਾਂਗੇ। ਤੇ ਇੱਕ ਜਿਹੜੀ ਨੈਸ਼ਨਲ ਹਾਈਵੇ ਦੇ ਉੱਤੇ ਅਪਡੇਟ ਇਹ ਹੈ ਕਿ ਜੋ ਸਾਡਾ Kiratpur sahib ਤੋਂ ਲੈ ਕੇ ਨੰਗਲ ਤੱਕ ਰੋਡ ਅਚਾਨਕ ਪਿਛਲੇ 3 ਮਹੀਨਿਆਂ 'ਚ ਇੱਕਦਮ ਹੀ ਬਰਸਾਤਾਂ ਕਾਰਨ ਜਿਹਨੂੰ ਕਹਿੰਦੇ ਪੂਰੀ ਰੋਡ ਹੀ ਖੁੱਲ੍ਹ ਗਈ ਤੇ ਕਿਤੇ ਕਿਤੇ ਤਾਂ ਬਹੁਤ ਹੀ ਬੁਰੀ ਹਾਲਤ ਹੈ। ਉਸ ਦਾ ਟੈਂਡਰ 11 ਸਤੰਬਰ ਨੂੰ ਖੁੱਲ੍ਹਿਆ ਸੀ, ਸਿਰਫ ਇੱਕ ਬਿਡ ਆਉਣ ਕਾਰਨ ਅਸੀਂ ਹੁਣ ਸਪੈਸ਼ਲ ਅਪਰੂਵਲ ਲਈ ਇਹ ਫਾਈਲ ਜਿਹੜੀ ਹੈ ਉਹ Ministry of Road Transport Highways, Gadkari ਜੀ ਦੇ ਆਫਿਸ 'ਚ ਭੇਜੀ ਹੈ ਕਿ ਸਾਨੂੰ ਸਪੈਸ਼ਲ ਤੇ ਸੜਕ ਦੀ ਮਾੜੀ ਹਾਲਾਤਾਂ ਨੂੰ ਦੇਖਦੇ ਹੋਏ ਸਪੈਸ਼ਲ ਅਪਰੂਵਲ ਦਿੱਤੀ ਜਾਵੇ। ਸਿੰਗਲ ਠੇਕੇਦਾਰ ਆਇਆ, ਵਰਨਾ ਦੁਬਾਰਾ ਟੈਂਡਰ ਹੋਣਾ 2 ਮਹੀਨੇ ਹੋਰ ਤੇ ਅੱਗੇ 350 ਸਾਲ ਆ ਰਿਹਾ। ਤੇ ਸਾਨੂੰ ਉਮੀਦ ਹੈ, ਮੈਂ ਆਪ ਵੀ ਫਾਲੋ ਅਪ ਕਰ ਰਿਹਾ ਕਿ ਕੱਲ੍ਹ ਜਾਂ ਪਰਸੋਂ ਤੱਕ ਉਹ ਫਾਈਲ ਕਲੀਅਰ ਹੋ ਜਾਊਗੀ। ਅਗਰ ਜਿੱਦਾਂ ਹੀ ਉਹ ਫਾਈਲ ਕਲੀਅਰ ਹੁੰਦੀ ਹੈ ਤੇ ਇਸੀ ਹਫਤੇ ਜਿਹੜਾ ਉਹ ਸੜਕ ਦਾ ਕੰਮ ਸ਼ੁਰੂ ਹੋ ਜਾਊਗਾ। ਉਹਦੇ ਉੱਤੇ ਮੈਂ ਤੁਹਾਨੂੰ ਕੱਲ੍ਹ ਜਾਂ ਪਰਸੋਂ ਤੱਕ ਐਗਜ਼ੈਕਟ ਅਪਡੇਟ ਦੇ ਦਾਂਗਾ। ਅਗਰ ਕੱਲ੍ਹ ਉਹ ਫਾਈਲ ਅਪਰੂਵ ਹੁੰਦੀ ਹੈ ਤਾਂ ਬੁੱਧਵਾਰ ਤੋਂ ਅਸੀਂ ਉਹ ਕੰਮ ਸ਼ੁਰੂ ਕਰਵਾਉਣ ਦੇ ਲਈ ਸਾਡੀ ਪੂਰੀ ਕੋਸ਼ਿਸ਼ ਹੋਊਗੀ। ਇਹ ਇੱਕ ਜ਼ਰੂਰੀ ਅਪਡੇਟ ਸੀ।
ਲਦਾਖ ਦੇ ਵਿੱਚ ਹੋਈ ਘਟਨਾ ਲੈ ਕੇ ਤੁਸੀਂ ਕੀ
ਬਹੁਤ ਬਹੁਤ ਮਾੜੀ ਗੱਲ ਹੈ ਜੀ। ਸਾਡੇ ਦੇਸ਼ ਦੇ ਇੱਕ ਉੱਘੇ, ਤੁਸੀਂ ਕਹਿ ਸਕਦੇ ਹੋ, ਐਜੂਕੇਸ਼ਨਿਸਟ, ਜਿਨ੍ਹਾਂ ਦੇ ਉੱਤੇ ਨਾਮੀ ਫਿਲਮ ਬਣੀ ਸੀ ਜੋ ਅੱਜ ਵੀ ਸਾਡੇ ਬੱਚਿਆਂ ਨੂੰ ਪ੍ਰੇਰਨਾ ਦਿੰਦੀ ਹੈ, ਥ੍ਰੀ ਇਡੀਅਟਸ, ਉੱਦਾਂ ਦੇ ਸ਼ਖਸ ਦੇ ਉੱਤੇ ਜੋ ਲਦਾਖ ਦੀ ਆਵਾਜ਼ ਉਠਾ ਰਹੇ ਸੀ, ਲਦਾਖ ਦੇ ਮੁੱਦਿਆਂ ਨੂੰ ਲੈ ਕੇ ਸ਼ਾਂਤੀਮਈ ਢੰਗ ਦੇ ਨਾਲ ਪਹਿਲਾਂ ਵੀ ਉਹਨੇ ਕਈ ਵਾਰੀ ਅਨਸ਼ਨ ਕੀਤਾ, ਉਹਨਾਂ ਨੂੰ ਇਸ ਤਰੀਕੇ ਨਾਲ ਅਰੈਸਟ ਕਰਨਾ ਮਾੜੀ ਗੱਲ ਹੈ। ਤੇ ਨਾਲ ਹੀ ਕੱਲ੍ਹ ਜੋ ਤਮਿਲਨਾਡੂ ਦੇ ਵਿੱਚ ਕਰੂਰ ਦੇ ਵਿੱਚ ਜੋ ਹੋਇਆ, ਲਗਭਗ 40 ਮੌਤਾਂ ਜਿਹੜੀਆਂ ਹੈ ਉਹ ਹੋ ਚੁੱਕੀਆਂ, ਉਸ ਦੇ ਉੱਤੇ ਵੀ ਅਫਸੋਸ ਪ੍ਰਗਟ ਕਰਦੇ ਹਾਂ। ਤੇ ਇਸ ਵਕਤ ਸਾਰਾ ਪੰਜਾਬ ਤੇ ਕੁੱਲ ਦੁਨੀਆ ਦੇ ਵਿੱਚ ਜਿੰਨੇ ਪੰਜਾਬੀ ਵਸ ਰਹੇ ਹੈ, ਉਹ ਰਾਜਵੀਰ ਜਵੰਡੇ ਦੀ ਸਿਹਤਯਾਬਤਾ ਦੇ ਲਈ ਅਰਦਾਸ ਪ੍ਰਾਰਥਨਾਵਾਂ ਗੁਰੂ ਘਰਾਂ, ਮੰਦਰਾਂ ਦੇ ਵਿੱਚ, ਆਪਣੇ ਘਰਾਂ 'ਚ ਬੈਠ ਕੇ ਕਰ ਰਹੇ। ਤੇ ਅਸੀਂ ਉਮੀਦ ਕਰਦੇ ਹਾਂ ਕਿ ਜਲਦੀ ਹੀ ਸਾਡਾ ਵੀਰ ਰਾਜਵੀਰ ਜਵੰਡਾ ਦੁਬਾਰਾ ਸਿਹਤਯਾਬ ਹੋਊਗਾ। ਬਹੁਤ ਜ਼ਿੰਦਾ ਦਿਲ ਆਦਮੀ ਰਾਜਵੀਰ ਜਵੰਦਾ, ਪੈਰਾਗਲਾਈਡਿੰਗ, ਮੋਟਰ ਬਾਈਕਿੰਗ, ਸਪੋਰਟਸ, ਆਪਣੀ ਜ਼ਿੰਦਗੀ ਨੂੰ ਜੀਣ ਵਾਲਾ ਆਦਮੀ ਹੈ। ਗੁਰੂ ਸਾਹਿਬ ਕਿਰਪਾ ਕਰਨਗੇ ਤੇ ਉਹ ਦੁਬਾਰਾ ਜਿਹੜਾ ਹੈ ਬਿਲਕੁਲ ਆਪਣੇ ਪੈਰਾਂ ਤੇ ਐਨ ਤੰਦਰੁਸਤ ਹੋ ਕੇ ਜਲਦ ਸਿਹਤਯਾਬ ਹੋਵੇ, ਸਾਡੀ ਸਭ ਦੀ ਅਰਦਾਸ ਹੈ।